ਗਿਆਰਾਂ ਦਸੰਬਰ ਦਿਨ ਵੀਰਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਪਲਾਨਸ ਨੇ, ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ ਵੀਰਵਾਰ ਵਾਸਤੇ, ਇਹਨਾਂ ਸਾਰੀਆਂ ਚੀਜ਼ਾਂ ਦੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਨੇ ਅੱਜ ਦੀ, ਤੇ ਅੱਜ ਬਾਰੇ ਜੋ ਆਪਾਂ ਕਿਹਾ ਸੀ ਕੱਲ ਸ਼ਾਮ ਵਾਲੀ ਵੀਡੀਓ ਦੇ ਵਿੱਚ, ਸਭ ਤੋਂ ਪਹਿਲਾਂ ਉਹ ਗੱਲ ਕਰਾਂਗੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ WhatsApp channel ਤੇ ਤੇ Instagram channel ਤੇ ਜਿਹੜੇ ਤੁਹਾਨੂੰ ਪਲਾਨ ਦਿੱਤੇ ਸੀ ਉਹਨਾਂ ਦੇ ਮੁਤਾਬਕ ਕੀ ਹੋਇਆ ਜਾਂ ਫਿਰ ਕੀ ਨਹੀਂ ਹੋਇਆ। ਸੋ ਸਭ ਤੋਂ ਪਹਿਲਾਂ ਗੱਲ ਕਰ ਲੈਨੇ ਕੱਲ ਸ਼ਾਮ ਦੀ ਵੀਡੀਓ ਦੀ। ਸੋ ਕੱਲ ਸ਼ਾਮ ਦੀ ਵੀਡੀਓ ਦੇ ਵਿੱਚ ਦੇਖੋ ਦੋ ਪਲਾਨ ਤੁਹਾਨੂੰ ਦਿੱਤੇ ਸੀ ਸਿਚੁਏਸ਼ਨ ਦੇ ਅਕੋਰਡਿੰਗ। ਪਹਿਲੀ ਸਿਚੁਏਸ਼ਨ ਆਪਣੀ ਇਹ ਸੀ ਕਿ ਪੰਜੀ ਨੌ ਸੌ ਪੰਜ ਤੋਂ ਲੈ ਕੇ ਤੇ ਇੱਥੇ ਕੀ ਆਪਣਾ ਪੰਜੀ ਸੱਤ ਸੌ ਇਕਤਾਲੀ, ਹਾਂ ਪੰਜੀ ਸੱਤ ਸੌ ਇਕਤਾਲੀ, ਜੇ ਇਸ ਜ਼ੋਨ ਦੇ ਵਿੱਚ ਨਿਫਟੀ ਓਪਨ ਹੁੰਦੀ ਆ, ਸੋ ਫਿਰ ਆਪਣਾ ਪਹਿਲਾ ਪਲਾਨ ਸੀ ਥੱਲੇ ਵਾਸਤੇ। ਸੋ ਇਹਦੇ ਵਿੱਚ ਜੇ ਓਪਨ ਹੋ ਕੇ ਪੰਜੀ ਨੌ ਸੌ ਪੰਜ ਦੇ ਕੋਲ ਜਾ ਕੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਾਉਂਦੀ ਆ, ਸੋ ਫਿਰ ਨਿਫਟੀ ਥੱਲੇ ਆ ਸਕਦੀ ਹੈ। ਇਹ ਸੀ ਆਪਣਾ ਪਹਿਲਾ ਪਲਾਨ। ਸੋ ਇਸ ਪਲਾਨ ਦੇ ਮੁਤਾਬਕ ਦੇਖੋ ਕੋਈ ਟ੍ਰੇਡ ਨਹੀਂ ਬਣੀ। ਦੂਜਾ ਪਲਾਨ ਇਹ ਸੀ ਕਿ ਜੇ ਦੇਖੋ ਨਿਫਟੀ ਪੰਜੀ ਨੌ ਸੌ ਪੰਜ ਤੋਂ ਉੱਤੇ ਗੈਪ ਅਪ ਖੁੱਲਦੀ ਆ ਤੇ ਆ ਜਿਹੜਾ ਹਾਈ ਹੈ ਸ਼ੂਟਿੰਗ ਸਟਾਰ ਵਾਲਾ, ਇਹਨੂੰ ਬ੍ਰੇਕ ਕਰ ਦਿੰਦੀ ਹੈ, ਫਿਰ ਆਪਣਾ ਟ੍ਰੈਂਡ ਚੇਂਜ ਹੋ ਜਾਊਗਾ, ਟ੍ਰੈਂਡ ਚੇਂਜ ਹੋ ਜਾਊਗਾ। ਤੇ ਫਿਰ ਕੀ ਕਰਨਾ ਸੀ ਆਪਣਾ ਪੰਜੀ ਨੌ ਸੌ ਪੰਜ ਦੇ ਉੱਤੇ ਜੇ ਕੋਈ ਪੰਦਰਾਂ ਮਿੰਟ ਦਾ ਹੈਮਰ ਬਣਦਾ ਤੇ ਜਾਂ ਫਿਰ ਪੰਜ ਮਿੰਟ ਦਾ ਕੋਈ ਡਬਲਿਊ ਪੈਟਰਨ ਬਣਦਾ ਹੈ ਤੇ ਉਹਦਾ ਹਾਈ ਬ੍ਰੇਕ ਹੁੰਦਾ ਜੀ, ਸੋ ਫਿਰ ਉਸ ਤੋਂ ਬਾਅਦ ਨਿਫਟੀ ਉੱਤੇ ਜਾ ਸਕਦੀ ਹੈ। ਦੂਜਾ ਪਲਾਨ ਸੀ। ਸੋ ਇਹ ਜਿਹੜੇ ਦੋਨੋਂ ਪਲਾਨ ਸੀ ਇਹ ਨਹੀਂ ਬਣੇ। ਤੇ WhatsApp channel ਦੀ ਆਪਾਂ ਗੱਲ ਕਰਦੇ ਹਾਂ। WhatsApp channel ਤੇ Instagram channel ਤੇ ਆਪਾਂ ਤੁਹਾਨੂੰ ਜਿਹੜਾ ਪਲਾਨ ਦਿੱਤਾ ਸੀ ਉਹ ਇਹ ਸੀ ਕਿ ਜਦੋਂ ਦੇਖੋ ਇੱਥੇ ਸਟਾਪ ਲਾਸ ਆਪਣਾ ਹਿੱਟ ਹੋ ਗਿਆ, ਸੋ ਉਸ ਤੋਂ ਬਾਅਦ ਤੁਹਾਨੂੰ ਕਿਹਾ ਸੀ ਕਿ ਪੰਜੀ ਨੌ ਸੌ ਪੰਜ ਦੇ ਉੱਤੇ ਜੇ ਦੇਖੋ ਕੋਈ ਪੰਦਰਾਂ ਮਿੰਟ ਦਾ ਹੈਮਰ ਬਣਦਾ ਆ ਜਾਂ ਫਿਰ ਪੰਜ ਮਿੰਟ ਦਾ ਕੋਈ ਡਬਲਿਊ ਪੈਟਰਨ ਬਣਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਨਹੀਂ ਬਣਿਆ। ਦੂਜਾ ਪਲਾਨ WhatsApp channel ਤੇ Instagram channel ਤੇ ਆਪਾਂ ਦਿੱਤਾ ਸੀ ਕਿ ਪੰਜੀ ਨੌ ਸੌ ਸਤਾਨਵੇਂ ਯਾਨੀ ਕਿ ਛੱਬੀ ਹਜ਼ਾਰ ਦੇ ਸਾਈਕੋਲੋਜੀਕਲ ਲੈਵਲ ਦੇ ਕੋਲ ਜਾ ਕੇ ਜੇ ਕੋਈ ਪੰਦਰਾਂ ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਦਾ ਕੋਈ ਐਮ ਪੈਟਰਨ ਬਣਦਾ, ਫਿਰ ਨਿਫਟੀ ਥੱਲੇ ਆ ਸਕਦੀ ਹੈ। ਇਹ ਵੀ ਪਲਾਨ ਨਹੀਂ ਬਣਿਆ। ਸੋ ਵੀਡੀਓ ਵਾਲੇ ਵੀ ਦੋਨੋਂ ਪਲਾਨ ਨਹੀਂ ਬਣੇ ਤੇ WhatsApp channel ਤੇ Instagram channel ਵਾਲੇ ਵੀ ਦੋਨੋਂ ਪਲਾਨ ਨਹੀਂ ਬਣੇ।
ਆਪਣੀ ਟ੍ਰੇਡ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਟ੍ਰੇਡ ਸੀ ਆ ਪੰਜੀ ਨੌ ਸੌ ਪੰਜ ਦੇ ਰੈਜ਼ਿਸਟੈਂਸ ਦੇ ਕੋਲ ਜਦੋਂ ਨਿਫਟੀ ਜਾਂਦੀ ਆ, ਇੱਥੇ ਕ ਆਪਾਂ ਐਂਟਰੀ ਕਰਦੇ ਆ, ਇੱਥੇ ਕ, ਤੇ ਆਪਣਾ ਸਟਾਪ ਲਾਸ ਪੰਜੀ ਨੌ ਸੌ ਪੰਜ ਤੋਂ ਵੀਹ ਪੁਆਇੰਟ ਉੱਤੇ ਤੇ ਆਪਣਾ ਟਾਰਗੇਟ ਸੀ ਇੱਥੋਂ ਤੱਕ। ਸੋ ਇਹ ਸੀ ਆਪਣੀ ਟ੍ਰੇਡ। ਇਸ ਟ੍ਰੇਡ ਦੇ ਵਿੱਚ ਆਪਣਾ ਰਿਜ਼ਲਟ ਜਿਹੜਾ ਆਇਆ, ਸਟਾਪ ਲਾਸ ਹਿੱਟ ਹੋਇਆ। ਤੇ ਇਹਦੇ ਬਾਰੇ ਦੇਖੋ ਇੰਸਟਾਗ੍ਰਾਮ ਚੈਨਲ ਤੇ, ਸੌਰੀ ਇੰਸਟਾਗ੍ਰਾਮ ਤੇ ਤੇ ਆਪਣਾ YouTube ਤੇ ਸ਼ਾਰਟ ਵੀਡੀਓ ਪਾਈ ਹੈ, ਸੋ ਤੁਸੀਂ ਦੇਖ ਸਕਦੇ ਜੋ। ਤੇ ਬਾਕੀ ਕੁਝ ਵੀਰ ਭੈਣ ਨਾ WhatsApp channel join ਕਰਨ ਬਾਰੇ ਵੀ ਕਮੈਂਟ ਕਰਦੇ ਨੇ। ਦੇਖੋ WhatsApp channel ਆ, WhatsApp group ਨਹੀਂਗਾ। ਜਿਵੇਂ ਦੇਖੋ YouTube channel ਆ, ਤੁਸੀਂ ਜਿਹਤੇ ਵੀਡੀਓ ਦੇਖਣ ਡਏ ਜੋ, ਸੋ ਇਹਦੇ ਵਿੱਚ ਮੈਂ ਤੁਹਾਨੂੰ ਖੁਦ ਐਡ ਨਹੀਂ ਕਰ ਸਕਦਾ। ਤੁਸੀਂ ਖੁਦ YouTube channel ਨੂੰ ਸਬਸਕ੍ਰਾਈਬ ਕਰੋਗੇ, ਐਡ ਆਪਣੇ ਆਪ ਹੋਊਗੇ। ਸੇਮ ਉਸੇ ਤਰ੍ਹਾਂ WhatsApp channel ਜਿਹੜਾ ਹੈਗਾ ਆ, ਉਹਦੇ ਵਿੱਚ ਮੈਂ ਤੁਹਾਨੂੰ ਐਡ ਨਹੀਂ ਕਰ ਸਕਦਾ। ਜੇ ਤੁਸੀਂ ਐਡ ਹੋਣਾ ਚਾਹੁੰਦੇ ਜੋ, ਸਿੰਪਲ ਤਰੀਕਾ, ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਆ, ਲਿੰਕ ਦੇ ਉੱਤੇ ਕਲਿੱਕ ਕਰੋਗੇ, WhatsApp channel ਤੇ ਚਲ ਜਾਓਗੇ, ਜੁਆਇਨ ਕਰ ਲੋਗੇ। ਮਤਲਬ ਤੁਹਾਡੇ ਹੱਥ ਵੱਸ ਆ, ਮੈਂ ਨਹੀਂ ਕਰ ਸਕਦਾ ਕਿਉਂਕਿ ਇਹ ਕੋਈ ਗਰੁੱਪ ਨਹੀਂ ਗਾ, ਚੈਨਲ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੀ ਕਿ ਅੱਜ ਵਾਸਤੇ ਕੀ ਪਲਾਨ ਆ। ਸੋ ਸਭ ਤੋਂ ਪਹਿਲਾਂ ਦੇਖੋ ਆਪਾਂ ਡੇ ਟਾਈਮ ਫਰੇਮ ਤੇ ਚੈੱਕ ਆਊਟ ਕਰਦੇ ਹਾਂ। ਸੋ ਦੇਖੋ ਪੰਜੀ ਨੌ ਸੌ ਪੰਜ ਦਾ ਜਿਹੜਾ ਬ੍ਰੇਕਡਾਊਨ ਹੋਇਆ ਸੀ, ਸੋ ਬ੍ਰੇਕਡਾਊਨ ਦਾ ਰੀਟੈਸਟ ਹੋਇਆ ਅੱਜ ਤੇ ਨੈਗੇਟਿਵ ਕੈਂਡਲ ਬਣਿਆ। ਹੁਣ ਕੱਲ ਨੂੰ ਨਿਫਟੀ ਪੂਰਾ ਦਿਨ ਥੱਲੇ ਜਾ ਸਕਦੀ ਹੈ, ਪੂਰਾ ਦਿਨ ਥੱਲੇ। ਸੋ ਪਹਿਲਾ ਟਾਰਗੇਟ ਦੇਖੋ ਪੰਜੀ ਛੇ ਸੌ ਉਣੰਜਾ ਆ, ਦੂਜਾ ਟਾਰਗੇਟ ਆ ਪੰਜੀ ਅੱਠ ਸੌ ਤਰੇਹਠ, ਪੰਜੀ ਪੰਜ ਸੌ ਤਰੇਹਠ। ਸੋ ਇਹ ਦੋ ਟਾਰਗੇਟ ਆ ਕੱਲ ਵਾਸਤੇ, ਪਹਿਲਾ ਆ, ਦੂਜਾ ਆ, ਠੀਕ ਹੈ। ਤੇ ਹੁਣ ਜੇ ਆਪਾਂ ਪੰਦਰਾਂ ਮਿੰਟ ਟਾਈਮ ਫਰੇਮ ਤੇ ਦੇਖਦੇ ਆ, ਪਲਾਨਸ ਦੀ ਗੱਲ ਕਰਦੇ ਆ। ਸੋ ਦੇਖੋ ਪਹਿਲਾ ਪਲਾਨ ਤਾਂ ਇਹੋ ਹੀ ਆ ਕਿ ਆ ਜਿਹੜਾ ਲੈਵਲ ਆ ਪੰਜੀ ਅੱਠ ਸੌ ਤਰੇਹਠ ਹੈ, ਕਿਉਂਕਿ ਦੇਖੋ ਇਹ ਪੁਰਾਣਾ ਵੀ ਬਹੁਤ ਤਗੜਾ ਲੈਵਲ ਰਿਹਾ ਹੈ ਤੇ ਇਸ ਲੈਵਲ ਦੇ ਕੋਲੋਂ ਹੀ ਦੇਖੋ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਸ਼ੂਟਿੰਗ ਸਟਾਰ ਬਣ ਕੇ ਦੁਪਹਿਰੇ ਲਾਸਟ ਜਿਹੜਾ ਮੂਵ ਆਇਆ ਇਹਦੇ ਕੋਲੋਂ ਆਇਆ। ਜੇ ਦੇਖੋ ਨਿਫਟੀ ਇਹਦੇ ਵਿੱਚ ਹੀ ਖੁੱਲਦੀ ਆ ਤੇ ਇਹਦੇ ਵਿੱਚ ਖੁੱਲ ਕੇ ਪੰਜੀ ਅੱਠ ਸੌ ਤਰੇਹਠ ਦੇ ਕੋਲ ਆ ਜਾਂਦੀ ਹੈ ਤੇ ਇਹਦੇ ਕੋਲ ਆ ਕੇ ਕੋਈ ਪੰਦਰਾਂ ਮਿੰਟ ਦਾ ਸ਼ੂਟਿੰਗ ਸਟਾਰ ਬਣਾਉਂਦੀ ਆ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਾਉਂਦੀ ਆ ਤੇ ਉਹਦਾ ਲੋ ਬ੍ਰੇਕ ਹੁੰਦਾ, ਸੋ ਫਿਰ ਨਿਫਟੀ ਥੱਲੇ ਜਾ ਸਕਦੀ। ਇਹ ਆਪਣਾ ਪਹਿਲਾ ਪਲਾਨ ਕੱਲ ਵਾਸਤੇ। ਦੂਜਾ ਪਲਾਨ ਦੇਖੋ ਇਹ ਆ ਕਿ ਜੇ ਦੇਖੋ ਨਿਫਟੀ ਗੈਪ ਡਾਊਨ ਖੁੱਲਦੀ ਆ ਤੇ ਆ ਜਿਹੜਾ ਲੋ ਸੀ ਪਹਿਲਾਂ ਬਣਾਇਆ ਸੀ, ਇਹ ਲੋ ਜੇ ਬ੍ਰੇਕ ਹੋ ਜਾਂਦਾ, ਇਸ ਤੋਂ ਥੱਲੇ ਖੁੱਲ ਕੇ ਗੈਪ ਡਾਊਨ ਖੁੱਲਦੀ ਆ ਤੇ ਪੰਜੀ ਸੱਤ ਸੌ ਇਕਤਾਲੀ ਦਾ ਜਿਹੜਾ ਦੇਖੋ ਸਪੋਰਟ ਸੀ, ਜਦੋਂ ਉੱਤੇ ਆ ਉਦੋਂ ਸਪੋਰਟ ਆ, ਜਦੋਂ ਗੈਪ ਡਾਊਨ ਖੁੱਲੂਗੀ ਇਹ ਰੈਜ਼ਿਸਟੈਂਸ ਹੋ ਜਾਊਗਾ। ਸੋ ਇਹਦੇ ਲਾਗੇ ਆ ਕੇ ਜੇ ਕੋਈ ਪੰਦਰਾਂ ਮਿੰਟ ਟਾਈਮ ਫਰੇਮ ਤੇ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਾਉਂਦੀ ਆ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ, ਜਿਹੜਾ ਕਿ ਦੇਖੋ ਨਿਫਟੀ ਨੂੰ ਪੰਜੀ ਛੇ ਸੌ ਉਣੰਜਾ ਤੱਕ ਲਿਜਾ ਸਕਦਾ ਪਹਿਲਾ ਟਾਰਗੇਟ, ਤੇ ਦੂਜਾ ਟਾਰਗੇਟ ਦੇਖੋ ਪੰਜੀ ਪੰਜ ਸੌ ਤਰੇਹਠ, ਠੀਕ ਹੈ। ਤੇ ਇਹ ਦੇਖੋ ਆਪਣੇ ਕੱਲ ਦੇ ਦੋ ਪਲਾਨ ਨੇ।
ਤੇ ਇਹ ਸੀ ਆਪਣਾ ਦੇਖੋ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।